ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ, ਗੁਰੂ ਗੋਬਿੰਦ ਸਿੰਘ, ਤੇ ਮੇਰੇ ਜਿਹੜੇ ਬੱਚੇ ਨੇ, ਜਿਹੜੇ ਮੇਰੇ ਬੱਚੇ ਨੇ, ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪਤਿਤ ਨੇ ਪਤਿਤ, ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਮ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਉਹੀ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ, ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਹੈ ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ 10-15 ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ, ਗੁਰੂ ਗੋਬਿੰਦ ਸਿੰਘ, ਤੇ ਮੇਰੇ ਜਿਹੜੇ ਬੱਚੇ ਨੇ, ਜੀ, ਜਿਹੜੇ ਮੇਰੇ ਬੱਚੇ ਨੇ, ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪਤਿਤ ਨੇ ਪਤਿਤ, ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਮ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਉਹੀ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ, ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਹੈ ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ 10-15 ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ, ਗੁਰੂ ਗੋਬਿੰਦ ਸਿੰਘ, ਤੇ ਮੇਰੇ ਜਿਹੜੇ ਬੱਚੇ ਨੇ, ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪੰਥ ਨੇ ਪਤਿਤ ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਵਾਂ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਹੋਈ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਹਾਂ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ, ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ ਦਿੱਤਾ।